ਰਾਸ਼ਨ ਤੇ ਸਿਆਸਤ, ਇੱਕ ਦੂਜੇ ਤੇ ਸ਼ਬਦੀ ਵਾਰ।
ਹੁਣ ਰਾਸ਼ਨ ਵੀ ਚੋਰੀ ਕਰਨਗੇ ਸਰ।
तो क्यों झूठ फैलाने का कोशिश कर रहे हैं? ब्लैक मार्केट में उसको भेजा जा रहा है।
ਸੀਐਮ ਨੂੰ ਯਾਦ ਕਰਵਾਈ 2007 ਵਾਲੀ ਸਰਕਾਰ।
2007 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ ਸੀ, ਉਦੋਂ ਇਹ ਕੇਂਦਰ ਫਾਈਨੈਂਸ ਨਹੀਂ ਸੀ, ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚੱਲਦੀ ਸੀ।
ਰਾਸ਼ਨ ਕਾਰਡ, ਜਿਸ ਨਾਲ ਗਰੀਬਾਂ ਨੂੰ ਮੁਫਤ ਰਾਸ਼ਨ ਮਿਲਦਾ ਹੈ। ਪੰਜਾਬ 'ਚ ਮੁਫ਼ਤ ਰਾਸ਼ਨ ਦੀ ਸ਼ੁਰੂਆਤ ਅਕਾਲੀ ਸਰਕਾਰ ਵੇਲੇ ਹੋਈ। ਖੈਰ, ਰਾਸ਼ਨ ਕਾਰਡ ਤੇ ਰਾਸ਼ਨ ਮਿਲਦਾ ਰਿਹਾ ਸੀ, ਪਰ ਹੁਣ ਰਾਸ਼ਨ ਕਾਰਡ ਤੇ ਸਿਆਸਤ ਗਰਮਾਈ ਪਈ ਹੈ। ਮੁੱਖ ਮੰਤਰੀ ਮਾਨ ਨੇ ਪੰਜਾਬੀਆਂ ਦੇ ਨਾਂ ਤੇ ਖੁੱਲੀ ਚਿੱਠੀ ਲਿਖਦਿਆਂ ਭਾਜਪਾ ਸਰਕਾਰ ਤੇ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ 55 ਲੱਖ ਲੋਕਾਂ ਦੀ ਸਹੂਲਤ ਖਤਮ ਕਰਨ ਜਾ ਰਹੀ ਹੈ ਭਾਜਪਾ। ਨਾਲ ਹੀ ਕਿਹਾ ਕਿ ਇੱਕ ਵੀ ਰਾਸ਼ਨ ਕਾਰਡ ਕੱਟਣ ਨਹੀਂ ਦਿੱਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਲੰਬਾ ਚੌੜਾ ਪੋਸਟਰ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ, ਜਿਸ ਦਾ ਜਵਾਬ ਕੇਂਦਰ ਸਰਕਾਰ ਨੇ ਵੀ ਦਿੱਤਾ। ਰਾਸ਼ਨ ਕਾਰਡ ਦੇ ਮੁੱਦੇ ਤੇ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨੇ ਪੰਜਾਬ ਸਰਕਾਰ ਤੇ ਵੱਡਾ ਇਲਜ਼ਾਮ ਲਾਉਂਦਿਆਂ ਕਿਹਾ ਹੈ ਕਿ ਪੰਜਾਬ 'ਚ 10 ਲੱਖ ਦੇ ਕਰੀਬ ਗੈਰ ਕਾਨੂੰਨੀ ਰਾਸ਼ਨ ਕਾਰਡ ਵੇਚੇ ਜਾ ਰਹੇ ਨੇ। ਐਸੇ ਕਾਲਾਬਾਜ਼ਾਰੀ ਨੂੰ ਪੰਜਾਬ ਸਰਕਾਰ ਅਤੇ ਅਧਿਕਾਰੀ ਰੋਕਣਾ ਨਹੀਂ ਚਾਹੁੰਦੇ ਤੇ ਨਾ ਹੀ ਭਗਵੰਤ ਮਾਨ ਸਰਕਾਰ ਗੈਰ ਕਾਨੂੰਨੀ ਰਾਸ਼ਨ ਕਾਰਡ ਦੀ ਸਮੀਖਿਆ ਕਰਨਾ ਚਾਹੁੰਦੀ ਹੈ।
तो हमने तो भगवंत मान जी को और उनको सरकार को ये कहा है, these are the things which are available, these are the data जो अवेलेबल पब्लिक डोमेन में है। आपको करना है तो करो, लेकिन ये लोग करना नहीं चाहते हैं क्योंकि डाइवर्शन हो रहा है, ब्लैक मार्केट में उसको भेजा जा रहा है, क्योंकि 10 लाख लोगों को कम से कम 5 केजी हर महीने तो कितना होता है? ये 10 लाख तो सिर्फ एक हमारे जो पास है उसी के आधार पर और ई केवाईसी के आधार पर ये डाटा भेजा गया है। इसका अर्थ ये है कि और भी होगा, लेकिन फिर भी हमने कहा है आपको this is the responsibility of the state government। तो गरीब लोगों को इसका बेनिफिट मिलना चाहिए। जो गरीब लोग इस स्कीम से बाहर है, जिनको राशन कार्ड अभी तक नहीं मिला है, उन लोगों को आप ये दे सकते हैं अगर आप इसको क्लीन अप करते हैं तो।
ਖੈਰ, ਇਲਜ਼ਾਮ ਤਰਾਸ਼ੀਆਂ ਹੋ ਰਹੀਆਂ ਨੇ। ਐਸੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਵੀ ਸਾਹਮਣੇ ਆਇਆ। ਉਹਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੇ ਸਵਾਲ ਖੜੇ ਕੀਤੇ। ਨਾਲ ਹੀ ਤਤਕਾਲੀ ਅਕਾਲੀ ਸਰਕਾਰ ਬਾਰੇ ਦੱਸਦਿਆਂ ਕਿਹਾ ਕਿ ਉਸ ਸਮੇਂ ਮੁਫਤ ਰਾਸ਼ਨ ਦੀ ਸਕੀਮ ਪੰਜਾਬ ਸਰਕਾਰ ਦੀ ਸੀ, ਕੇਂਦਰ ਤੋਂ ਕੋਈ ਸਹਾਇਤਾ ਨਹੀਂ ਸੀ ਲਈ ਜਾਂਦੀ।
ਦੇਖੋ, ਜਿਸ ਤਰੀਕੇ ਕੇਂਦਰ ਸਰਕਾਰ ਤੇ ਪੰਜਾਬ ਦੀ aam aadmi party ਦੀ ਸਰਕਾਰ ਰਾਸ਼ਨ ਕਾਰਡ ਦੇ ਮਸਲੇ ਤੇ ਸਿਆਸਤ ਖੇਡ ਰਹੀ ਹੈ, ਬੇਹੱਦ ਮੰਦਭਾਗੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦੇ ਨਾਂ ਤੇ ਇੱਕ ਖੁੱਲ੍ਹੀ ਚਿੱਠੀ ਲਿਖੀ। ਕਹਿੰਦੇ ਜੀ ਕੇਂਦਰ ਸਰਕਾਰ 55 ਲੱਖ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਤੇ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜ੍ਹਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੜੇ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਰਾਸ਼ਨ ਕਾਰਡ ਸਕੀਮ ਹੈ, ਇਹ ਆਟਾ ਦਾਲ ਸਕੀਮ 2007 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ ਸੀ। ਉਦੋਂ ਇਹ ਕੇਂਦਰ ਫਾਈਨੈਂਸ ਨਹੀਂ ਸੀ, ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚੱਲਦੀ ਸੀ ਤੇ ਐਡੀ ਇਹ ਕਾਮਯਾਬ ਸਕੀਮ ਸੀ ਕਿ ਦੇਸ਼ ਦੀ ਸਰਕਾਰ ਨੂੰ ਇਹਨੂੰ ਕਾਪੀ ਕਰਨਾ ਪਿਆ। ਸੋ ਹੁਣ ਸਿਆਸਤ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ। ਕੇਂਦਰ ਦੀ ਸਰਕਾਰ ਜੋ ਪੰਜਾਬ ਦੇ ਨਾਲ ਵਧੀਕੀਆਂ ਕਰ ਰਹੀ ਹੈ, ਉਹ ਸਾਰਿਆਂ ਨੂੰ ਦਿਖ ਰਿਹਾ ਤੇ ਡਟ ਕੇ ਹਰ ਪੰਜਾਬੀ ਉਹ ਵਧੀਕੀਆਂ ਦੇ ਖਿਲਾਫ ਖੜਾ। ਹੁਣ ਗੱਲ ਤਾਂ ਇਹ ਹੈ ਭਗਵੰਤ ਮਾਨ ਸਾਹਿਬ ਕਿ ਜਿਹੜਾ ਕਰੋੜਾਂ ਰੁਪਈਆ ਆਪਾਂ ਅਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਖਰਚਤਾ, ਨਾਗਾਪੁਰ ਮਨੀਪੁਰ ਤੱਕ ਇਸ਼ਤਿਹਾਰ ਲਾਤੇ, ਜਹਾਜ਼ਾਂ ਤੇ ਉਹਨੂੰ ਝੂਟੇ ਦਵਾਤੇ, ਉਹ ਖਰਚਿਆਂ ਦੀ ਜਗ੍ਹਾ ਜੇ ਤੁਸੀਂ ਉਹੀ ਕਰੋੜਾਂ ਰੁਪਈਆ ਗਰੀਬਾਂ ਦੇ ਰਾਸ਼ਨ ਤੇ ਲਾ ਦਿਓ ਤਾਂ ਕੇਂਦਰ ਦੀ ਸਰਕਾਰ ਕਨੀ ਤੱਕਣ ਦੀ ਤੁਹਾਨੂੰ ਲੋੜ ਹੀ ਨਹੀਂ।
ਭਾਜਪਾ aam aadmi party ਤੇ ਗਰੀਬਾਂ ਦਾ ਰਾਸ਼ਨ ਖਾਣ ਦੇ ਇਲਜ਼ਾਮ ਲਗਾ ਰਹੀ ਹੈ ਤੇ aam aadmi party ਕੇਂਦਰ ਤੇ। ਹੁਣ ਸਵਾਲ ਵੱਡਾ ਇਹੀ ਹੈ ਕਿ ਅਸਲ 'ਚ ਗਰੀਬਾਂ ਦਾ ਰਾਸ਼ਨ ਕੌਣ ਖਾ ਰਿਹਾ ਹੈ? Bureau report, PTC news.